ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰ ਲਿਓ, ਕਿਉਂਕਿ ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਜਲਦ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਬੂਹ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਹਰੀਕੇ ਪੱਤਣ। ਬਾਈ ਸਰਬਜੀਤ ਸਿੰਘ ਦੇ ਬਾਠ ਦੇ ਘਰੇ ਆ ਚੁੱਕੇ ਆ। ਚੰਗੇ ਦੁਧਾਰੂ ਪਸ਼ੂ ਚੰਗੇ ਪੱਧਰੇ ਰੇਟਾਂ ਤੇ ਮਿਲਦੇ ਘਰ ਤੋਂ ਵੇਖਣ ਨੂੰ। ਪਹਿਲਾਂ ਵੀਡੀਓ ਵੀ ਪਾਈ ਸੀ, ਚੁਟਕੀਆਂ ਦੇ ਵਿੱਚ ਕਹਿੰਦੇ ਸਾਡਾ ਮਾਲ ਵਿਕ ਗਿਆ ਤੇ ਅੱਜ ਵਾਲਾ ਵੀ ਰੇਟ ਬੜਾ ਜਾਇਜ਼ ਕੀਤਾ। ਇਹ ਇੱਕ ਜਰਸੀ ਕ੍ਰਾਸ ਦੇ ਵਿੱਚ ਵਹਿੜ ਲੈ ਕੇ ਆਏ ਆ, ਗੱਭਣ ਤਿਆਰੀ ਤੇ, ਕੋਈ 2-4 ਦਿਨ ਦਾ ਸਮਾਂ ਲੈਂਦੀ ਆ। ਇੱਕ ਮੱਝ ਪਹਿਲਣ ਝੋਟੀ ਪਲੂਣ ਸੂਈ ਆ। ਸਾਰੀ ਡਿਟੇਲ ਲੈ ਕੇ ਦਿੰਨੇ ਆ ਤੇ ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ। ਜਦੋਂ ਕਿਸੇ ਦਾ ਸ਼ੇਅਰ ਕਰੋਗੇ ਤਾਂ ਕੋਈ ਨਾ ਕੋਈ ਆਪਣੀ ਖਰੀਦਦਾਰੀ ਜਿਹੜੀ ਕਰ ਸਕੇ। ਤੇ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਜੀ ਤੁਹਾਡਾ। ਪੈਸੇ ਲਾਉਣੇ ਆ ਤੇ ਪੈਸੇ ਬੜੇ ਔਖੇ ਬਣਦੇ ਆ। ਆਓ ਕਰੀਏ ਗੱਲ ਬਾਈ ਸਰਬਜੀਤ ਸਿੰਘ ਜੀ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, ਕਿਰਪਾ ਤੁਹਾਡੀ ਜੀ।
ਹੋਰ ਸੁਣਾਓ?
ਬਹੁਤ ਵਧੀਆ ਜੀ।
ਠੀਕ ਹੈ, ਪਹਿਲਾਂ ਫਿਰ ਵੇਖ ਗਿਆ?
ਮੈਂ ਨਾ 15 ਮਿੰਟ ਹੀ ਲੱਗੇ ਆ ਜੀ।
ਅੱਛਾ, ਵਧਾਈ ਦੇ ਪਾਤਰ ਫਿਰ ਤੁਸੀਂ
ਹਾਂਜੀ ਹਾਂਜੀ। ਬਹੁਤ ਜੀ, ਮੈਂ ਨਾ ਬਹੁਤ ਬਹੁਤ ਮਿਹਰਬਾਨੀ ਭਰਾਵਾਂ ਦੀ, ਸਹਿਯੋਗ ਦਿੱਤਾ।
ਠੀਕ ਹੈ ਜੀ। ਤੇ ਅੱਜ ਵਾਲੀਆਂ ਫਿਰ?
ਅੱਜ ਵਾਲੀਆਂ ਵੀ ਇੱਕ ਝੋਟੀ ਪਹਿਲਾ ਸੂਆ ਜੀ।
ਪਹਿਲਾਂ ਐਡਰੈਸ ਦੱਸੀਏ ਭੈਣ ਭਰਾਵਾਂ ਨੂੰ।
ਆਪਣੇ ਪਿੰਡ ਆ ਗਿਆ ਬੂਹ, ਤਹਿਸੀਲ ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ, ਹਾਂਜੀ।
ਤੇ ਫੋਨ ਨੰਬਰ 9781295624।
24।
ਹਾਂਜੀ।
ਤੇ ਹਰੀਕੇ ਪੱਤਣ ਤਹਿਸੀਲ, ਠੀਕ ਆ।
ਹਾਂਜੀ ਹਾਂਜੀ।
ਤੇ ਮਗਰ ਕੀ ਆ ਗਿਆ?
ਮਗਰ ਇਹਦੇ ਕੱਟਾ ਜੀ।
ਕੱਟਾ।
ਹਾਂਜੀ।
ਠੀਕ ਆ। ਤੇ ਝੋਟੀ ਪਹਿਲਾ ਸੂਆ?
ਪਹਿਲਾ ਸੂਆ ਝੋਟੀ।
ਕਿੰਨਾ ਕੁ ਦੁੱਧ ਹੁਣ ਵੀਰੇ ਚੋਣ ਦੀ ਪਈ ਆ?
ਦੁੱਧ ਭਾਈ ਮਾਲਕਾਂ ਦਾ ਚੱਲ ਆਪਾਂ ਨੂੰ 9 ਕਿਲੋ ਦੀ ਆਖਿਆ, ਆਪਣੇ ਕੋਲ ਗਿਣ ਲਓ ਰਾਤੀ ਆਈ ਆ।
ਅੱਛਾ।
ਤੇ 8 ਕਿਲੋ ਦੀ ਆਪਾਂ ਗਰੰਟੀ ਦਿੰਦੇ ਹਾਂ।
8 ਕਿਲੋ ਦੀ?
ਹਾਂ, ਚੋ ਕੇ ਤਸੱਲੀ ਕਰਕੇ ਖੜੇ ਕੋਈ।
ਠੀਕ ਆ।
ਹਾਂਜੀ।
ਤੇ ਤੋਰਾ ਤਾਰਾ ਕਰਾਈਏ ਚੈੱਕ ਖੋਲ ਕੇ?
ਤੋਰਾ ਤਾਰਾ ਕਰਾਉਂਦੇ ਇੱਕ ਭਾਈ ਵੀਰ ਹੋਣਾ ਆਪਾਂ ਦੱਸ ਦਈਏ ਮਾੜਾ ਜਿਹਾ।
ਹਾਂਜੀ।
ਜਿਹੜਾ ਅਗਲਾ ਥਣ ਨਾ ਇੱਧਰਲਾ, ਉਹਦੇ ਮਤਲਬ 10 ਧਾਰਾਂ ਘੱਟ ਹੀ ਉਹ ਦੂਜੇ ਨਾਲ।
ਅੱਛਾ, ਅੱਛਾ, ਘੱਟ ਆ।
ਹਾਂਜੀ, ਆਪਾਂ ਦੱਸ ਕੇ ਦੇਣੀ ਭੈਣ ਭਰਾਵਾਂ ਨੂੰ।
ਠੀਕ ਆ, ਇਹਨੂੰ ਕਰੋ। ਠੀਕ, ਨਹੀਂ ਨਹੀਂ, ਗੱਲ ਸਹੀ ਆ, ਜਿਹੜੀ ਵੀ ਕੋਈ ਗੱਲ ਹੋਵੇ ਨਾ।
ਹਾਂਜੀ ਹਾਂਜੀ।
ਇਹ ਲਓ ਜੀ,
ਆਹ ਅਗਲੇ ਥਣ ਦਾ। ਹਾਂਜੀ, ਆਹ ਲੈ ਪਸਮ ਕੇ ਪੂਰਾ ਹੁੰਦਾ ਵਧੀਆ, ਇੱਕੋ ਜਿਹਾ ਹੁੰਦਾ, ਸਿਰਫ 10 ਧਾਰਾਂ ਘੱਟ।
ਲਓ ਸੱਜਣੋ, ਅੱਜ ਚ ਕੋਈ 10 ਧਾਰਾਂ ਘੱਟ ਇੱਕ ਥਾਂ ਚ ਦੱਸਦੇ ਆ, ਅਗਲੇ ਚ, ਅਗਲੇ ਚ ਕਬਹਿਣੀ ਵਾਲੇ ਚ, ਠੀਕ ਆ।
ਹਾਂਜੀ ਹਾਂਜੀ। ਅਗਲੇ ਜੀ। ਹਾਂਜੀ
ਮਗਰੋਂ ਥਾਂ ਲੇਵਾ ਪੱਧਰ ਆ ਬਾਕੀ ਤੇ ਕੋਈ ਭੂਰ ਛੱਟਾ ਨਹੀਂ, ਠੀਕ ਆ। ਥਾਣ ਵੈਸੇ ਚੱਲਦੇ ਸਾਰੇ ਪ੍ਰੋਪਰ, ਕੋਈ 8-10 ਧਾਰਾਂ ਜਿਹੜੀਆਂ ਘੱਟ ਦੱਸਦੇ ਆ, ਉਹ ਆਪਣੀ ਤੁਸੀਂ ਨਰਖ ਪਰਖ ਜਿਹੜੀ ਕਰਕੇ ਤਸੱਲੀ ਲੈ ਕੇ ਜਾਓ ਨਾ।
ਹਾਂਜੀ ਹਾਂਜੀ।
ਲਓ ਜੀ, ਕਿਆ ਬਾਤਾਂ।
ਥੋੜੀ ਉਹਨਾਂ ਘਰੋਂ ਕੱਢੀ ਸੀ ਕਿਤੇ ਇਹਨਾਂ ਨੇ, ਤਾਂ ਥੋੜਾ ਡਰਦੀ ਆ ਸੀਲ ਬੜੀ।
ਹਾਂ, ਲਓ ਜੀ, ਲਾਇਓ ਜੀ, ਮੋੜ ਲਿਆਓ, ਮੋੜ ਲਿਆਓ।
ਬੱਚੇ ਦਾ ਬਾਹਲਾ ਕਰਦੀ।
ਘਾਬਰਦੀ ਹੈ ਨਾ ਕੈਮਰੇ ਤੋਂ ਵੀ। ਲਓ ਸੱਜਣੋ। ਠੀਕ ਹੈ ਜੀ। ਆ ਮਗਰ ਕੱਟਾ ਜੀ।
ਕੱਟਾ।
ਠੀਕ ਆ। ਤੇ ਥਣ ਇੱਕ ਆ ਫਿਰ ਤੁਹਾਨੂੰ ਨੇੜ ਤੋਂ ਕਰਾਉਣੇ ਚੈੱਕ। ਲਓ ਸੱਜਣੋ, ਜਿਹੜਾ ਸਾਹਮਣੇ ਉਹ ਪਰਲਾ ਥਣ ਦੀਂਹਦਾ ਨਾ ਅਗਲਾ, ਉਹ ਚੋਂ ਧਾਰਾਂ ਕੋਈ ਘੱਟ ਆ ਦੱਸ ਰਹੇ। ਬਾਕੀ ਵਧੀਆ।
ਬਿਲਕੁਲ 10 ਧਾਰਾਂ ਘੱਟ ਆ ਜੀ।
ਠੀਕ ਆ। ਬਾਕੀ ਰੇਟ?
ਬਈ ਚਲੋ ਜੇ ਕਹਿ ਲਓ ਥਣ ਦੀ ਥੋੜਾ ਕਰਕੇ 10 ਧਾਰਾਂ ਕਰਕੇ। ਉਤਰਾ ਝੋਟੀ ਤੈਨੂੰ ਪਤਾ 65 ਦੀ ਵੀ ਹੈਗੀ।
ਹੈਗੀ ਆ।
ਹਾਂਜੀ, ਤੇ ਮੁੱਲ ਆਪਾਂ 60 ਕਰਦੇ ਹਾਂ।
ਠੀਕ ਆ।
ਤੇ 2000 ਛੋਟ ਕਰ ਦਈਏ।
ਖੁੱਲੀ ਕਰਿਆ ਕਰੋ ਉਹਦੇ।
ਖੁੱਲੀ ਕੀਤੀ ਅੱਗੇ ਆਹੋ ਜਿਹਾ ਹਜ਼ਾਰ ਹੋਰ ਗਿਣ ਲਓ।
ਹੈ 55 ਦੇ ਦੇਈਏ।
ਹਾਂਜੀ। 55 ਬਾਹਰ ਤੋਂ ਮੁੜ ਕੇ 50 ਚੱਲ ਕਰ ਦਈਏ।
ਕੁਛ ਨਹੀਂ ਹੁੰਦਾ, ਦੇ ਦਈਏ। ਹੈਂ, ਦੇ ਦਈਏ, ਦੂਰੋਂ ਨੇੜੇ ਆਉਂਦੇ ਆ।
ਚੱਲ 100 ਰੁਪਿਆ ਛੋੜ ਹੀ ਕਰਾਂਗੇ ਭਾਈ।
ਆਏ ਤੋਂ ਘੱਟ ਨਾ ਸੱਜਣੋ ਐਵੇਂ ਖਪਾਇਓ, ਠੀਕ ਆ।
ਹਾਂਜੀ। ਝੋਟੀ 10 ਲੀਟਰ ਦੁੱਧ ਚਵਾ ਜੂਗੀ ਸਾਹਮਣੇ ਜੀ।
ਜੇ ਪਹਿਲੋਂ ਅਸੀਂ ਇਕਰਾ ਘਟਾਉਣੇ ਆ, ਇਕਰਾ ਤੁਸੀਂ 2-4 ਹਜ਼ਾਰ ਘਟਾਉਂਦੇ ਜੇ, ਫਿਰ ਔਖਾ ਹੋ ਜਾਂਦਾ।
ਹਾਂਜੀ।
ਨਾ ਨਾ ਬਾਹਲਾ ਰੇਟ ਘਟਾਇਆ ਕਰੋ।
ਹਾਂਜੀ ਹਾਂਜੀ।
ਤੇ ਕਿਉਂਕਿ ਰੇਟ ਪਹਿਲੋਂ ਹੀ ਬੜੇ ਖਿੱਚ ਕੇ ਕੀਤੇ ਹੁੰਦੇ ਆ, ਤੇ ਚਾਹੇ ਫਿਰ ਅਸੀਂ ਨਹੀਂ ਘਟਾਇਆ ਕਰਦੇ ਜੇ ਤੁਸੀਂ ਘਟਾਉਣੇ ਹੁੰਦੇ ਤੇ।
ਹਾਂਜੀ।
ਲਓ ਜੀ, ਕਿਆ ਬਾਤਾਂ।
ਬਹੁਤ ਝੋਟੀ ਸੋਹਣੀ ਕੁੰਡੀ ਜ਼ਰੂਰ ਹੈ ਜੀ।
ਠੀਕ ਹੈ ਜੀ, ਕਿਆ ਬਾਤਾਂ।
ਹਾਂਜੀ।
ਲਓ ਜੀ, ਤੇ ਬਾਕੀ ਵੈੜ ਗੱਬਣ ਹੈ ਨਾ?
ਹਾਂਜੀ, ਗੱਭਣ ਹੈ ਜੀ।
ਠੀਕ ਆ। ਕਿੰਨਾ ਸਮਾਂ ਰਹਿ ਗਿਆ ਸੂਣ ਚ?
ਇਹ ਲੈ ਜਾਏਗੀ 5-6 ਦਿਨ ਲੈ ਜੀ, 5 ਦਿਨ।
ਖੁੱਲ ਕੇ ਇਹਨੂੰ ਕਰਾਈਏ ਤੁਰਤ ਤਰ ਚੈੱਕ ਕਰਾ।
ਹਾਂਜੀ, ਕਰਾਈ ਜੀ।
ਕਿੰਨਾ ਕੁ ਦੁੱਧ ਮਾਲਕਾਂ ਨੇ ਦੱਸਿਆ ਅੱਗੇ ਚ ਆਜੂ?
ਦੁੱਧ ਮਾਲਕਾ ਬਾਈ ਚਲੋ ਆਪਾਂ ਨੂੰ ਕਿਹਾ ਵੀ ਅਸੀਂ 16 ਕਿਲੋ 16-17 ਚੋਇਆ ਐਤਕੀਂ ਥੋੜੀ ਉਹਨਾਂ ਚੋਂ ਲੱਸੀ ਕਰਕੇ ਚੱਲ ਗਿਣ ਲਓ। ਅੱਗੋਂ ਸੇਵਾ ਦਾ ਦੁੱਧ ਵਾ।
15 16 ਤੋਂ ਨਹੀਂ, 15 ਤੋਂ ਨਹੀਂ ਮਰਦੀ ਹਨਾ?
ਨਹੀਂ ਨਹੀਂ, ਜਾਂਦੀ ਨਹੀਂ ਕਦੇ ਤੇ। ਹਾਂਜੀ।
ਦਿਨ ਲੈ ਜਾਣੇ ਅਜੇ ਕੋਈ 4-5।
ਅਜੇ ਕੱਚੀ ਗੂੰਦੀ ਆਉਣ ਡਈ ਏ।
ਅੱਛਾ, ਫਿਰ ਤੇ ਬਣ ਜੂ।
ਹਾਂਜੀ ਹਾਂਜੀ।
ਲਓ ਬਈ ਸੱਜਣੋ, ਜਰਸੀ ਦੇ ਵਿੱਚ ਪੱਖ ਰੱਖਦੀ ਜੀ, ਠੀਕ ਆ। ਬਾਕੀ ਸਾਰੇ ਸੂਝਵਾਨ ਆਪਣਾ ਅੰਦਾਜ਼ਾ ਲਾ ਲਿਓ। ਲਓ ਜੀ, ਕਿਆ ਬਾਤਾਂ, ਸੋਹਣੀ ਆ ਵੈੜ ਪੂਰੀ ਸਿਰਾ ਹੈ, ਠੀਕ ਆ। ਰੇਟ ਦੇ ਹਿਸਾਬ ਨਾਲ ਬਹੁਤ ਵਧੀਆ। ਲਓ ਜੀ, ਥਣ ਵੇਖੋ ਕਿੱਡਾ ਮੋਟਾ ਮੋਟਾ ਲੱਗਾ।
ਇਹ ਬਹੁਤ ਕੱਢੂਗੀ ਸਰ ਮਾਲਕ।
ਲਓ ਜੀ, ਮੋੜ ਲਿਆਓ, ਕੋਈ ਨਹੀਂ, ਲਾਇਓ ਮੋੜ ਲਿਆਓ।
ਹਾਂ ਹਾਂਜੀ।
ਲਓ ਜੀ, ਤੋਰਾ ਤਾਰਾ ਵੇਖ ਲਓ ਸੱਜਣੋ।
ਠੰਡੀ ਸੀਲ ਬੜੀ ਜੀ।
ਅੱਛਾ, ਲਓ ਜੀ,
ਹਾਂਜੀ ਹਾਂਜੀ। ਭਾਵੇਂ ਕੋਈ ਬੱਚਾ ਬਹਿ ਕੇ ਚੋਈ ਜੀ।
ਬਾਕੀ ਬਣ ਜਾਊ ਪੂਰੀ ਹਨਾ, ਜਿਵੇਂ ਕਹਿੰਦੇ ਗੂੰਦ ਆਉਂਦੀ, ਬਣ ਪੂਰੀ ਜਾਊਗੀ।
ਬਣੂ ਫੁੱਲ ਹੈ ਵਧੀਆ ਬਣੂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਰਹਿ ਗਈ ਰੇਟ ਦੀ ਗੱਲ, ਕਿੰਨੇ ਦੀ ਦੇ ਦਈਏ? ਹਾਂਜੀ ਬਾਈ ਸਰਬਜੀਤ, ਫਿਰ ਰੇਟ ਦੀ ਕਿੰਨੇ ਦੇ ਦਈਏ?
ਰੇਟ ਭਾਈ ਚਲੋ ਮੁੱਲ ਉਤਰਾ ਪਾਸੇ ਹੋਏ ਕੋਈ 50 ਵੀ ਕਰੀ ਜਾਂਦੇ।
ਕਰਦੇ ਆ ਜੀ।
ਹਾਂ ਜੀ, ਤਾਂ ਆਪਾਂ ਚਲੋ ਭਾਅ ਨਾ ਮਿਲੀ ਗਈ, ਭਾਅ ਨਾਲ ਹੀ ਦੇ ਦੇਣੀ ਆ।
ਕਿੰਨੇ ਦੇ ਦਈਏ?
ਮੁੱਲ 45 ਕਰ ਦਈਏ।
ਅੱਛਾ ਜੀ।
ਤੇ 2000 ਛੱਡ ਦਈਏ।
ਨਹੀਂ, ਹੋਰ ਥੋੜਾ ਕਰ ਦਈਏ।
ਨਹੀਂ, ਜ਼ਿਆਦਾ ਦੇ ਹੋਏ ਨੇ ਜਾਂ ਹਾਂ?
ਨਹੀਂ, ਆਪੇ ਕਰ ਦੋ। ਆਪੇ ਕਰ ਦੋ ਖੁੱਲਾ ਕੱਪ।
ਹਜ਼ਾਰ ਹੋ ਚੱਲ ਛੱਡ ਦਈਏ।
40 ਦੇ ਦਈਏ।
ਤੇ ਪੂਰੇ 42 ਕਰ ਦੋ ਯਾਰ।
41 ਦੀ ਦੇ ਦਈਏ, ਹੋਰ ਹਜ਼ਾਰ ਛੱਡ ਦਈਏ।
ਚਲੋ ਤੁਹਾਡੇ ਆਖਿਆ ਦੇ ਦਿੰਦੇ।
ਲਓ ਭਾਈ ਸੱਜਣੋ, 41,000 ਦੀ ਇਹ ਵੈੜ ਮਿਲ ਜੂਗੀ।
ਅਰੇ ਬਣਨੀ ਬੜੀ ਥੱਲੇ।
ਬਾਨੀ ਆ।
ਕੱਚੀ ਗੂੰਦ ਆਉਂਦੀ।
ਠੀਕ ਆ, ਥੱਲੇ ਬਹਿ ਕੇ ਦਿਖਾ ਦਿੱਤਾ ਵਿਕਰਮ।
ਮੈਂ ਨਾ ਭਾਵੇਂ ਇਧਰੋਂ ਇਧਰ, ਉਹੋ ਜੀ ਗੱਲ ਹੀ ਨਹੀਂ।
ਨਹੀਂ, ਵਾਕਈ।
ਠੰਡੀ ਸੀ।
ਠੰਡੀ ਵਾਕਈ ਆ ਤੇ
ਆ ਬੱਚੇ ਨੂੰ ਬਾਹਰ ਜਿਹਨੂੰ ਮਰਜ਼ੀ ਆ।
ਮੈਂ ਨਾ ਆਨੰਦ ਬੰਨਤੇ ਆ ਤੇ ਇਹ ਤੇ ਫਰਿੱਜ ਵਾਲਾ ਹੀ ਕੰਮ ਆ।
ਹਾਂਜੀ। ਹਾਂਜੀ, ਜਦੋਂ ਮਰਜ਼ੀ ਚੋ।
ਠੀਕ ਹੈ ਜੀ।
ਹਾਂਜੀ ਭਾਈ।
ਤੇ ਨਰਕਪੁਰ ਕਰਕੇ ਪਿੰਡ ਬੂ ਸਰਬਜੀਤ ਦੇ ਘਰ ਤੇ ਮੇਲਾ ਲੁੱਟ ਲਓ, ਬੜੇ ਜਾਇਜ਼ ਰੇਟ ਆ।
ਹਾਂਜੀ।
ਠੀਕ ਹੈ ਜੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
ਸਤਿ ਸ਼੍ਰੀ ਅਕਾਲ।